ਜਗਬੀਰ ਬਰਾੜ ਆਮ ਆਦਮੀ ਪਾਰਟੀ ਛੱਡ ਕੇ bjp 'ਚ ਸ਼ਾਮਲ ਹੋਏ ਨੇ। bjp ਦਾ ਪੱਲਾ ਉਹਨਾਂ ਦੇ ਵੱਲੋਂ ਫੜਿਆ ਗਿਆ ਹੈ। jalandhar cantt ਤੋਂ ਸਾਬਕਾ ਵਿਧਾਇਕ ਨੇ ਜਗਬੀਰ ਬਰਾੜ ਤੇ ਸੁਸ਼ੀਲ ਰਿੰਕੂ ਦੇ ਕਰੀਬੀ ਮੰਨੇ ਜਾਂਦੇ ਨੇ ਜਗਬੀਰ ਬਰਾੜ। ਦੱਸ ਕਿ ਜਗਬੀਰ ਬਰਾੜ ਦੋ ਹਜ਼ਾਰ ਸੱਤ 'ਚ ਅਕਾਲੀ ਦਲ ਦੀ ਟਿਕਟ ਤੇ ਵਿਧਾਨ ਸਭਾ ਚੋਣ ਲੜੇ ਸਨ ਅਤੇ ਜਿੱਤ ਹਾਸਲ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਦੋ ਹਜ਼ਾਰ ਗਿਆਰਾਂ 'ਚ ਉਹ ਪੀਪਲਜ਼ ਪਾਰਟੀ ਆਫ ਪੰਜਾਬ 'ਚ ਵੀ ਸ਼ਾਮਲ ਹੋਏ ਸੀਗੇ, ਪਰ ਕੁਝ ਸਮੇਂ ਬਾਅਦ ਹੀ ਜਗਬੀਰ ਬਰਾੜ ਕਾਂਗਰਸ ਸ਼ਾਮਲ ਹੋ ਗਏ ਸਨ। ਦੋ ਹਜ਼ਾਰ ਇੱਕੀ 'ਚ ਇੱਕ ਵਾਰ ਫਿਰ ਜਗਬੀਰ ਬਰਾੜ ਅਕਾਲੀ ਦਲ 'ਚ ਵਾਪਸ ਆ ਗਏ ਤੇ ਅਤੇ ਅਕਾਲੀ ਦਲ ਨੇ ਵਿਧਾਨ ਸਭਾ ਚੋਣਾਂ jalandhar cantt ਤੋਂ ਟਿਕਟ ਵੀ ਦਿੱਤੀ ਸੀਗੀ, ਪਰ ਉਹ ਇਹ ਚੋਣ ਹਾਰ ਗਏ ਸਨ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਤੇਈ 'ਚ ਲੋਕ ਸਭਾ ਜ਼ਿਮਨੀ ਚੋਣ ਵੇਲੇ ਜਗਬੀਰ ਬਰਾੜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਤੇ ਤਸਵੀਰ ਤੁਹਾਨੂੰ ਵਿਖਾਣੇ ਜਗਬੀਰ ਬਰਾੜ ਦੀ, ਤਰਨ ਚੁੱਘ ਨਜ਼ਰ ਆ।
ਇਕੱਠੇ ਵਿਧਾਇਕ ਰਹੇ ਹਾਂ ਦੋਨੋਂ ਜਾਣੇ। ਇਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਔਰ ਮੋਦੀ ਸਾਹਿਬ ਦੀਆਂ, ਪ੍ਰਧਾਨ ਮੰਤਰੀ ਸਾਹਿਬ ਦੀਆਂ ਜੋ ਨੀਤੀਆਂ ਹੈ, ਉਹ ਪੰਜਾਬ ਪੱਖੀ ਚੱਲ ਰਹੀਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਕਰਤਾਰ ਸਾਹਿਬ ਦਾ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ ਗਿਆ, ਉਹ ਇੱਕ ਸਾਡੇ ਲਈ ਬੜੀ ਵੱਡੀ ਗੱਲ ਹੈ। ਔਰ ਦੂਸਰੀ, ਪੰਜਾਬ ਦੇ ਵਿੱਚ ਮੈਂ ਇੱਕੋ ਹੀ ਗੱਲ ਕਹਿਣਾ ਹੈ, ਡਬਲ ਇੰਜਨ ਦੀ ਗੱਲ ਚੱਲਦੀ ਹੁੰਦੀ ਹੈ। ਮੈਂ ਬੜੇ ਅਫਸੋਸ ਨਾਲ ਕਹਿਣਾ ਕਿ ਸਾਡਾ ਪੰਜਾਬ ਦਾ ਜਿਹੜਾ ਇੰਜਨ ਇੱਕ ਚੱਲ ਰਿਹਾ ਹੈ, ਉਹ ਵੀ ਪੂਰਾ ਕੰਮ ਨਹੀਂ ਕਰ ਰਿਹਾ ਹੈਗਾ। ਸੋ ਸਾਨੂੰ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਲੋੜ ਹੈ। ਜਿੱਥੇ ਪ੍ਰਧਾਨ ਮੰਤਰੀ ਸਾਹਿਬ ਤੀਜੀ ਵਾਰੀ ਸਹੁੰ ਚੱਕ ਰਹੇ ਹੈ, ਸਾਡੀ ਪੁਰਜੋਰ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਵੀ bjp ਦੀ ਸਰਕਾਰ ਬਣਾ ਕੇ ਡਬਲ ਇੰਜਨ ਤੋਂ ਕੰਮ ਲੈ ਕੇ ਪੰਜਾਬ ਨੂੰ, ਚੁੱਘ ਸਾਹਿਬ, ਅਸੀਂ ਨਸ਼ਾ ਰਹਿਤ ਕਰੀਏ।
ਪੰਜਾਬ ਦਾ ਇੱਕ ਬਹੁਤ ਵੱਡਾ ਚਿਹਰਾ ਐਡਵੋਕੇਟ Jagbir Singh Brar, ਜਿਨ੍ਹਾਂ ਨੇ ਪੰਜਾਬ ਦੀ ਸਿਆਸਤ ਦੇ ਅੰਦਰ ਬਹੁਤ ਵੱਡਾ ਨਾਂ ਰੋਸ਼ਨ ਕੀਤਾ, ਕਾਂਗਰਸ ਪਾਰਟੀ ਦੀ ਵੀ ਸੇਵਾ ਕੀਤੀ ਔਰ ਬਾਅਦ ਚੋਂ ਆਮ ਆਦਮੀ ਪਾਰਟੀ 'ਚ ਰਹੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਵਿਵਹਾਰ ਹੈ ਔਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਲਗਾਤਾਰ, ਚਾਹੇ ਉਹ ਮਹਿਲਾ ਉਤਪੀੜਨ ਹੋਵੇ ਜਾਂ ਆਪਣੇ ਘਰ ਦੇ ਅੰਦਰ ਹੋ ਰਹੀਆਂ, ਉਹਨਾਂ ਦੇ ਮੁੱਖ ਮੰਤਰੀ ਦੇ ਘਰ ਹੋ ਰਹੀਆਂ ਘਟਨਾਵਾਂ ਹੋਣ ਜਾਂ ਲਗਾਤਾਰ ਕਰਪਸ਼ਨ ਘੁਟਾਲੇਬਾਜ਼ੀ 'ਚ ਉਹਨਾਂ ਦੇ ਨਾਂ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਬਹੁਤ ਜ਼ਿਆਦਾ ਜਿਹੜੇ ਰਾਸ਼ਟਰ ਭਗਤ ਲੋਕ ਨੇ, ਉਹਨਾਂ 'ਚ ਬਹੁਤ ਜ਼ਿਆਦਾ ਖੁੰਨਸ ਹੈ, ਬਹੁਤ ਜ਼ਿਆਦਾ ਘੁਟਨ ਹੈ। ਉਸ ਘੁਟਨ ਦੇ ਅੰਦਰ ਬਰਾੜ ਇੱਕ ਵੱਡਾ ਨਾਮ ਹੈ ਔਰ ਉਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਗਰੀਬਾਂ ਦੇ ਪ੍ਰਤੀ ਜਿਹੜੀ ਸੋਚ ਹੈ, ਜਿਸ ਤਰ੍ਹਾਂ ਉਹਨਾਂ ਨੇ ਗਰੀਬਾਂ ਸੇ ਇਸ ਦੇਸ਼ ਦੇ ਅੰਦਰ ਕੰਮ ਕੀਤਾ ਔਰ ਖਾਸ ਤੌਰ ਤੇ ਪੰਜਾਬ ਦੇ ਅੰਦਰ ਚਾਹੇ ਉਹ ਸ਼੍ਰੀ ਹਰਿਮੰਦਰ ਸਾਹਿਬ ਦਾ ਗਲਿਆਰਾ ਹੋਵੇ, ਚਾਹੇ ਲੰਗਰ ਤੋਂ ਟੈਕਸ ਫ੍ਰੀ ਕਰਨ ਦੀ ਗੱਲ ਹੋਵੇ, ਚਾਹੇ ਗੁਰੂ ਧਾਮਾਂ ਨੂੰ ਜੋੜਨ ਵਾਸਤੇ ਸਰਕੂਲਰ ਰੋਡ ਬਣਾਉਣ ਦੀ ਗੱਲ ਹੋਵੇ, ਚਾਹੇ ਗੁਰੂਪੁਰਬ ਪੂਰੇ ਵਿਸ਼ਵ ਦੇ ਅੰਦਰ ਸ਼ਾਨੋ ਸ਼ੌਕਤ ਨਾਲ ਮਨਾਉਣ ਦੀ ਗੱਲ ਹੋਵੇ, ਜਾਂ ਪੰਜਾਬ ਦੇ ਅੰਦਰ ਕਪੂਰਥਲਾ, ਹੁਸ਼ਿਆਰਪੁਰ 'ਚ ਦੋ ਮੈਡੀਕਲ ਕਾਲਜ ਔਰ ਇੱਕ ਕੈਂਸਰ ਇੰਸਟੀਚਿਊਟ ਪੰਜਾਬ ਨੂੰ ਲਿਆਉਣ ਦੀ ਗੱਲ ਹੋਵੇ, ਹਰ ਪੱਖੋਂ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦਾ ਸਾਥ ਦਿੱਤਾ, ਪੰਜਾਬ ਦੀ ਆਵਾਜ਼ ਬਣੇ, ਪੰਜਾਬ ਵਾਸਤੇ ਹਮੇਸ਼ਾ ਕੰਮ ਕੀਤਾ, ਉਹ ਸਾਰੀ ਗੱਲ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ।